ਇੱਕ ਮਜ਼ਦੂਰ ਹੀ ਸਾਡੇ ਨਾਲ ਜੋ ਪੱਲੇਦਾਰੀ ਦਾ ਕੰਮ ਕਰਦਾ ਸੀ ਮੰਡੀ ਦੇ ਵਿੱਚ, ਤੇ ਨਾਲ ਨਾਲ ਉਸ ਦੀ ਆਵਾਜ਼ ਜਿਹੜੀ ਆ ਉਹ ਬਾਕਮਾਲ ਸੀ। ਉਹਦੇ ਤੋਂ ਸਾਰੇ ਮਜ਼ਦੂਰ ਨਾਲੇ ਤਾਂ ਕੰਮ ਰਲ ਮਿਲ ਕੇ ਕਰਦੇ ਸੀ ਤੇ ਨਾਲੇ ਉਸ ਤੋਂ ਸਾਰੇ ਮਜ਼ਦੂਰ ਗਾਣਾ ਸੁਣਦੇ ਸੀ, ਸਾਰਿਆਂ ਦਾ ਮਨੋਰੰਜਨ ਕਰਦਾ ਸੀ। ਅੱਜ ਮੰਡੀ 'ਚ ਕੰਮ ਖਤਮ ਹੋ ਗਿਆ, ਉਹ ਵੀਰ ਸਾਡੇ ਨਾਲ ਮੌਜੂਦ ਆ, ਖੜ੍ਹੇ ਮੰਡੀ ਦੇ ਵਿੱਚ ਹੀ ਆ, ਪਰ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦਾ, ਫਿਰ ਤੁਹਾਨੂੰ ਉਹਨਾਂ ਦੀ ਆਵਾਜ਼ ਸੁਣਾਵਾਂਗੇ। ਦੱਸਣਾ ਤੁਸੀਂ ਆ ਕਿ ਆਵਾਜ਼ 'ਚ ਦਮ ਹੈ ਜਾਂ ਨਹੀਂ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਦੋ ਬੋਲ, ਫਿਰ ਅਗਾੜੀ ਗੱਲਾਂ ਬਾਤਾਂ।
ਕਿਹੜੇ ਘਰ ਜਾਵਾਂ ਇਹੋ ਖੜ੍ਹਾ ਮੈਂ ਵਿਚਾਰਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ। ਹਾਂ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ। ਹਾਂ, ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ, ਉਹ ਰੱਬ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨਹੀਂ। ਦੋਵਾਂ ਵਿੱਚੋਂ ਮੈਨੂੰ ਕੋਈ ਡੋਬਦਾ ਨਾ ਤਾਰਦਾ। ਕਿਹੜੇ ਘਰ ਜਾਵਾਂ ਇਹੋ ਖੜ੍ਹਾ ਮੈਂ ਵਿਚਾਰਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਬਹੁਤ ਵਧੀਆ। ਚਲਦੀ ਚਲਦੀ ਵੀਡੀਓ ਜਿਹੜੀ ਆ ਉਹ ਸ਼ੇਅਰ ਕਰ ਦਿਓ। ਆਵਾਜ਼ ਤੁਸੀਂ ਸੁਣ ਲਈ ਆ, ਮੁੰਡੇ ਦੀ ਆਵਾਜ਼ ਦੇ ਵਿੱਚ ਦਮ ਹੈ ਤਾਂ ਕਿ ਲੋਕ ਇਸ ਦੀ ਆਵਾਜ਼ ਨੂੰ ਸੁਣਨ ਤੇ ਇਹ ਵੀਰ ਬੁਲੰਦੀਆਂ ਛੂਹ ਸਕੇ। ਸਭ ਤੋਂ ਪਹਿਲਾਂ ਦੱਸੋ ਕਿ ਕਿੱਥੋਂ ਜਿਹੜੀ ਇਹ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ, ਸ਼ੌਂਕ ਕਦੋਂ ਦਾ ਪਿਆ?
ਇਹ ਭਾਜੀ ਮੈਨੂੰ ਸ਼ੌਂਕ ਛੋਟੇ ਹੁੰਦਿਆਂ ਤੋਂ ਹੀ ਪੈ ਗਿਆ, ਜਿਉਂ ਸੁਰਤ ਸੰਭਲੀ ਹੈ। ਮੇਰੇ ਨਾ ਕੀਰਤਨ ਕਰਦੇ ਸੀ ਦਾਦਾ ਜੀ ਘਰ ਦੇ ਵਿੱਚ, ਤੇ ਮੈਂ ਉਹਨਾਂ ਦੇ ਮਤਲਬ ਵੇਖ ਵੇਖ ਕੇ, ਉਹਨਾਂ ਰਿਆਜ਼ ਕਰਦੇ ਸੀ ਤੇ ਮੈਂ ਉਹਨਾਂ ਦੇ ਇੱਦਾਂ ਲਾਗੇ ਬੈਠ ਜਾਣਾ ਤੇ ਫਿਰ ਮੈਨੂੰ ਉਹਨਾਂ ਵੱਲ ਵੇਖ ਵੇਖ ਕੇ ਸਿੰਗਿੰਗ ਦਾ ਸ਼ੌਂਕ ਪੈ ਗਿਆ। ਹਾਂ, ਤੇ ਉੱਥੋਂ ਹੀ ਮਤਲਬ ਇਹ ਮੇਰਾ ਸਫ਼ਰ ਚੱਲਿਆ ਹੈ। ਹਾਂਜੀ।
ਹੋਰ ਵੀ ਕਿਤੇ ਸਟੇਜਾਂ ਤੇ ਵੀ ਗਾਉਣ ਦਾ ਮੌਕਾ ਮਿਲਿਆ ਜਾਂ ਘਰੇ ਹੀ ਗਾਉਂਦੇ ਜੇ ਜੀ?
ਇਹ ਭਾਜੀ ਸਟੇਜਾਂ ਤੇ ਮਤਲਬ ਇਹ ਚਲੋ ਆਪਣੇ ਇੱਦਾਂ ਲੋਕਲ ਜਿਹੜਾ ਹੈਗਾ ਨਿੱਕੀ ਮੋਟੀ ਸਟੇਜ ਤੇ ਚਲੋ ਆਪਾਂ ਕੀਤਾ ਆਪਣਾ, ਤੇ ਬਾਕੀ ਇਹ ਵੀ ਵੱਡੀ ਸਟੇਜ ਤੇ ਆਪਾਂ ਕਦੀ ਵੀ ਮਤਲਬ ਨਹੀਂ ਹਜੇ ਮਤਲਬ ਮੌਕਾ ਨਹੀਂ ਮਿਲਿਆ ਆਪਾਂ ਨੂੰ ਕਦੀ। ਹਾਂਜੀ।
ਸਭ ਤੋਂ ਮਨਪਸੰਦੀਦਾ ਗਾਇਕ ਕੌਣ ਆ?
ਗਾਇਕ ਮੇਰਾ ਕਮਲ ਖਾਨ ਸਾਹਿਬ ਆ, ਉਹਨਾਂ ਨੂੰ ਮੈਂ ਬਹੁਤ ਮਤਲਬ ਉਹਨਾਂ ਦੇ ਗਾਣੇ ਗਾਉਣਾ ਮੈਨੂੰ ਬਹੁਤ ਵਧੀਆ ਲੱਗਦੇ ਆ। ਹਾਂਜੀ, ਹਾਂ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਵੀਰ?
ਇਹ ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ ਆ, ਮੇਰੇ ਮਾਤਾ ਜੀ ਆ ਤੇ ਮੇਰੇ ਦੋ ਬ੍ਰਦਰ ਆ ਮੇਰੇ ਤੋਂ ਛੋਟੇ ਆ, ਤੇ ਮੇਰੇ ਵਾਈਫ ਆ ਤੇ ਮੇਰੀ ਗੁੜੀਆ ਏ। ਹਾਂਜੀ, ਛੋਟੀ।
ਕੰਮ ਕੀ ਕਰਦੇ?
ਕੰਮ ਭਾਜੀ ਮੈਂ ਜਦੋਂ ਇੱਦਾਂ ਮੰਡੀ ਦੇ ਵਿੱਚ ਕੰਮ ਕਰਦਾ ਪੱਲੇਦਾਰੀ ਦਾ, ਤੇ ਜਦੋਂ ਇੱਦਾਂ ਇੱਥੋਂ ਫ੍ਰੀ ਹੋ ਜਾਈਦਾ ਫਿਰ ਲੇਬਰ ਦਾ ਕੰਮ ਕਰੀਦਾ। ਹਾਂਜੀ।
ਲੇਬਰ ਦੇ ਵਿੱਚ ਕੀ ਜਿਵੇਂ?
ਮਿਸਤਰੀ ਦੇ ਨਾਲ ਭਾਜੀ, ਲੇਬਰ ਦੇ ਵਿੱਚ ਮਤਲਬ ਜਦੋਂ ਇੱਥੋਂ ਫ੍ਰੀ ਹੋ ਗਏ ਫਿਰ ਮਿਸਤਰੀ ਦੇ ਨਾਲ ਹੋ ਜਾਈਦਾ ਸ਼ੁਰੂ ਫਿਰ ਉੱਧਰ, ਕਿਉਂਕਿ ਘਰ ਦਾ ਸਰਕਲ ਵੀ ਚਲਾਉਣਾ ਹੈ ਤੇ ਹੋਰ ਕੋਈ ਕੰਮ ਹੈਗਾ ਨਹੀਂ ਆਪਣੇ ਕੋਲ, ਤੇ ਮਤਲਬ ਘਰ ਦਾ ਫਿਰ ਸਰਕਲ ਚਲਾਉਣਾ।
ਹਾਂ, ਜਦੋਂ ਮੰਡੀ 'ਚੋਂ ਪੱਲੇਦਾਰੀ ਤੋਂ ਵਿਹਲੇ ਹੋ ਜਾਂਦੇ ਉਦੋਂ ਮਜ਼ਦੂਰੀ ਦਾ ਕੰਮ ਕਰਦੇ। ਹਾਂਜੀ। ਗੱਲਾਂ ਬਾਤਾਂ ਜਾਰੀ ਰਹਿਣਗੀਆਂ, ਕੋਈ ਗਾਣਾ ਹੋ ਜੇ ਦਰਸ਼ਕਾਂ ਵਾਸਤੇ।
ਹਾਂਜੀ। ਦਿਲ ਤੋੜ ਕੇ ਸਾਡਾ ਤੂੰ ਪੁੱਛਦਾ ਏ ਹਾਲ ਵੇ, ਚੰਗੀ ਕਦ ਕੀਤੀ ਏ ਤੂੰ ਸਾਡੇ ਨਾਲ ਵੇ। ਦਿਲ ਤੋੜ ਕੇ ਸਾਡਾ ਤੂੰ ਪੁੱਛਦਾ ਏ ਹਾਲ ਵੇ, ਚੰਗੀ ਕਦ ਕੀਤੀ ਏ ਤੂੰ ਸਾਡੇ ਨਾਲ ਵੇ। ਐਸਾ ਲਾਇਆ ਫੱਟ ਤੂੰ ਦਰਦਾਂ ਦਾ, ਅਸੀਂ ਸੀਣਾ ਸਿੱਖ ਲਿਆ।
ਹਾ, ਹਾ, ਜਾ ਬੇਕਦਰਾ ਜਾ, ਤੇਰੇ ਬਿਨ ਜੀਣਾ ਸਿੱਖ ਲਿਆ। ਓ ਜਾ ਬੇਕਦਰਾ ਜਾ, ਤੇਰੇ ਬਿਨ ਜੀਣਾ ਸਿੱਖ ਲਿਆ। ਹਾਂਜੀ।
ਅੱਛਾ, ਜਦੋਂ ਸਕੂਲ 'ਚ ਪੜ੍ਹਦੇ ਹੁੰਦੇ ਸੀ, ਉਦੋਂ ਫਿਰ ਬਾਲ ਸਭਾ ਦੇ ਵਿੱਚ ਵੀ ਗਾਉਂਦੇ ਸੀ, ਯਾਰ ਮਿੱਤਰ ਤੰਗ ਕਰਦੇ ਸੀਗੇ?
ਹਾਂਜੀ, ਹਾਂਜੀ, ਮੈਂ ਇੱਦਾਂ ਨਾ ਮਤਲਬ ਛੋਟੇ ਹੁੰਦਾ ਮੈਂ ਇੱਦਾਂ ਸਕੂਲ ਦੇ ਵਿੱਚ ਗਾਣੇ ਮਤਲਬ ਇੱਦਾਂ ਬੈਠਾ ਹੋਣਾ ਮੈਂ ਤੇ ਫਿਰ ਮੈਂ ਗਾਣੇ ਬੋਲਦਾ ਰਹਿੰਦਾ ਸੀ ਤੇ ਮੇਰੇ ਯਾਰ ਦੋਸਤਾਂ ਨੇ ਫਿਰ ਮੈਨੂੰ ਕਹਿ ਕਹਿ ਕੇ ਫਿਰ ਉਹਨਾਂ ਮੈਨੂੰ ਕਹਿਣਾ ਵੀ ਨਹੀਂ, ਤੂੰ ਇੱਦਾਂ ਬੋਲਿਆ ਕਰ। ਫਿਰ ਇੱਦਾਂ ਜਦੋਂ ਹੋਣਾ, ਸ਼ਨੀਵਾਰ ਹੁੰਦਾ ਸੀ ਜਾਂ ਤੇ ਫਿਰ ਇੱਦਾਂ ਮਤਲਬ ਸਾਰੇ ਮਾਸਟਰ ਜਿਹੜੇ ਸਾਡੇ ਮੈਡਮ, ਉਹਨਾਂ ਨੇ ਵੀ ਕਹਿਣਾ ਵੀ ਨਹੀਂ, ਤੇਰੀ ਆਵਾਜ਼ ਸੋਹਣੀ ਆ ਤੇ ਗਾਇਆ ਕਰ ਤੇ ਇਹ ਚੀਜ਼ ਨੂੰ ਮਤਲਬ ਅਗਾੜੀ ਤੂੰ ਮਤਲਬ ਆਏਗਾ ਬਹੁਤ, ਮਤਲਬ ਤਾਂ ਕਰਕੇ ਫਿਰ ਮੈਨੂੰ ਇਸ ਚੀਜ਼ ਵੱਲ ਧਿਆਨ।
ਘਰ ਦੇ ਹਾਲਾਤ ਕਿੱਦਾਂ ਦੇ?
ਘਰ ਦੇ ਹਾਲਾਤ ਭਾਜੀ ਬਹੁਤ ਮਾੜੇ ਆ ਤੇ ਘਰ ਦੇ ਹਾਲਾਤਾਂ ਕਰਕੇ ਹੀ ਮੈਂ ਇੱਦਾਂ ਅਗਾੜੀ ਨਹੀਂ ਵੱਧ ਸਕਣ ਡਿਆ। ਤੇ ਬਾਕੀ ਮਿਹਨਤ ਆਪਣੀ ਜਾਰੀ ਰੱਖੀ ਦੀ ਆ, ਮਿਹਨਤ ਵੱਲ ਆਪਣਾ ਧਿਆਨ ਰੱਖੀ ਦਾ ਵੀ ਚਲੋ ਪਰਮਾਤਮਾ ਕਿਤੇ ਨਾ ਕਿਤੇ ਆਪਣੀ ਸੁਣੂਗਾ। ਹਾਂਜੀ।
ਕੀ ਬਣਨਾ ਚਾਹੁੰਦੇ ਜੀ?
ਭਾਜੀ ਮੇਰਾ ਜੋ ਮਤਲਬ ਸੁਰਤ ਸੰਭਲੀ ਹੈ, ਮੇਰਾ ਉਦੋਂ ਦਾ ਇੱਕੋ ਹੀ ਸੁਪਨਾ ਵੀ ਮੈਂ ਬਹੁਤ ਵੱਡਾ ਕਲਾਕਾਰ ਬਣਨਾ ਚਾਹੁੰਦਾ। ਹਾਂਜੀ, ਤੇ ਹਾਂ, ਮੈਂ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ।
ਕੋਸ਼ਿਸ਼ ਨਹੀਂ ਕੀਤੀ ਕਿ ਆਵਾਜ਼ ਵਧੀਆ ਵਾ, ਮੈਂ ਕਦੀ ਸੌਂਗ ਕਰਾਂ, ਟਰਾਈ ਕਰਾਂ?
ਭਾਜੀ ਸੌਂਗ ਕਰਨ ਨੂੰ ਮਤਲਬ ਦਿਲ ਤੇ ਕਰਦਾ ਹੈ, ਬਾਕੀ ਪੈਸੇ ਦਾ ਹੈਗਾ ਨਹੀਂ ਨਾ, ਸਰਕਲ ਨਹੀਂ ਹੈਗਾ ਪੈਸੇ ਦਾ। ਤੇ ਜੋ ਇਹ ਮਤਲਬ ਮੈਂ ਕੰਮ ਕਰਦਾ, ਇਹਦੇ ਨਾਲ ਸਾਡੇ ਘਰ ਦਾ ਸਰਕਲ ਹੀ ਮਸਾਂ ਚੱਲਦਾ ਹੈ ਤੇ ਫਿਰ ਟਰੈਕ ਕਿੱਥੋਂ ਕਰਵਾ ਸਕਦੇ ਹਾਂ? ਹਾਂਜੀ।
ਜੇ ਕੋਈ ਵੀਰ ਦੀ ਮਦਦ ਕਰੇ ਤੇ ਫਿਰ ਕਿਸ ਤਰ੍ਹਾਂ ਦੀ ਮਦਦ ਕੀਤੀ ਜਾਵੇ ਉਸ ਨੂੰ?
ਭਾਜੀ ਮੈਂ ਮਤਲਬ ਇਹੀ ਚਾਹੁੰਦਾ ਸਾਰਿਆਂ ਅਗਾੜੀ, ਮਤਲਬ ਜਿਹੜੇ ਹੈਗੇ ਆ ਆਪਣੇ ਜਵਾਰੀ ਆ, ਜਿਹੜੇ ਮੰਨ ਲਾ ਜਿਹੜੇ ਸੰਗੀਤ ਨੂੰ ਪਿਆਰ ਕਰਦੇ ਆ, ਜਿਨ੍ਹਾਂ ਨੂੰ ਮਤਲਬ ਸੰਗੀਤ ਨਾਲ ਬਹੁਤ ਜ਼ਿਆਦਾ ਪਿਆਰ ਆ, ਮੈਂ ਉਹਨਾਂ ਨੂੰ ਇਹੀ ਇੱਕ ਹੱਥ ਬੰਨ੍ਹ ਕੇ ਰਿਕੁਐਸਟ ਕਰਦਾ ਕਿ ਤੁਸੀਂ ਮੇਰੀ ਸਪੋਰਟ ਕਰੋ ਤੇ ਮੇਰੇ ਨਾਲ ਮਤਲਬ ਮੈਂ ਆਪਣੀ ਮਿਹਨਤ ਕਰਕੇ ਤੁਹਾਡੇ ਨਾਲ ਸਾਥ ਦਊਂਗਾ ਤੇ ਤੁਸੀਂ ਮੇਰੇ ਨਾਲ ਪੈਸੇ ਦੀ ਸਪੋਰਟ ਕਰੋ ਤੇ ਮਤਲਬ ਮੈਂ ਬਹੁਤ ਅਗਾੜੀ ਅੱਗੇ ਜਾਣਾ ਚਾਹੁੰਦਾ। ਹਾਂਜੀ।
ਪਰਿਵਾਰ ਦੀ ਸਪੋਰਟ ਪੂਰੀ ਹੈ ਨਾਲ?
ਹਾਂਜੀ, ਪਰਿਵਾਰ ਦੀ ਪੂਰੀ ਸਪੋਰਟ ਆ। ਹਾਂਜੀ। ਹਾਂ।
ਅੱਛਾ, ਜਾਂਦੇ ਜਾਂਦੇ ਫਿਰ ਦਰਸ਼ਕਾਂ ਨੂੰ ਕੋਈ ਗਾਣਾ ਇੱਕ ਅੱਜ ਦੇ ਸਮੇਂ ਦੇ ਵਾਂਗ।
ਹਾਂਜੀ। ਜੇ ਸੂਰਜ ਦੀਆਂ ਕਿਰਨਾਂ ਨਾਲ ਠੰਡ ਪੈ ਜਾਏ ਤੇ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ? ਹਵਾ ਵਿੱਚ ਹੀ ਜੇ ਉੱਡ ਕੇ ਜਾ ਹੋਵੇ ਤੇ ਬਣੀਆਂ ਰਾਵਾਂ ਨੂੰ ਕੌਣ ਪੁੱਛੇ? ਹਾਂ, ਜਦੋਂ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਨਾ ਪਿਆਰ ਮਿਲੇ ਮਾਂ ਵਰਗਾ, ਇਹ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਬਹੁਤ ਖੂਬ ਆ। ਸੋ ਇਹ ਸੀ ਜ਼ਿਲ੍ਹਾ ਤਰਨਤਾਰਨ ਦੀ ਭਿੱਖੀਵਿੰਡ ਮੰਡੀ ਦੇ ਵਿੱਚ ਵੀਰ ਪੱਲੇਦਾਰੀ ਕਰਦਾ ਹੈ ਤੇ ਨਾਲ ਨਾਲ ਜਿਹਦੀ ਆਵਾਜ਼ ਜਿਹੜੀ ਆ ਉਹ ਬਹੁਤ ਸੁਰੀਲੀ ਸੀ।